ਮੇਰਾ ਨਾਮ ਹੈ ਸੁੱਖਾ ਸਿੰਘ ਆਜ਼ਾਦ ਸੋਚ।
ਜੀ, ਕਿੱਥੋਂ ਤੁਸੀਂ?
ਅਸੀਂ ਜੀ ਆਏ ਹਾਂ ਚੱਬੇਵਾਲ, ਹਲਕਾ ਜਿਆਣ ਪਿੰਡ ਤੋਂ।
ਠੀਕ ਹੈ।
ਹਾਂਜੀ।
ਕਿਵੇਂ ਦੇਖਦੇ ਆ ਕਿ ਬਾਬਾ ਸਾਹਿਬ ਜੀ ਦੇ ਪੋਤਾ ਸਾਹਿਬ ਜਿਹੜੇ ਜਸ਼ਵੰਤ ਅੰਬੇਦਕਰ ਜੀ ਚੋਣ ਲੜ ਰਹੇ ਆ?
ਹਾਂਜੀ।
ਕਿਵੇਂ ਦੇਖਦੇ ਆ?
ਅਸੀਂ ਇਹ ਦੇਖਦੇ ਹਾਂ ਵੀ ਅਸੀਂ ਇੰਨੇ ਸਮਿਆਂ ਦੇ ਵਿੱਚ ਆਪਾਂ ਬਾਬਾ ਸਾਹਿਬ ਦੀ ਸੋਚ ਜਿਹੜੀ ਆ ਉਹ ਪੈਦਾ ਨਹੀਂ ਕਰ ਸਕੇ। ਅੰਬੇਡਕਰ, ਆਪਾਂ ਬਾਬਾ ਸਾਹਿਬ ਨੂੰ ਮੱਥਾ ਤਾਂ ਟੇਕਦੇ ਆ, ਉਹਨਾਂ ਦੇ ਦਿਨ ਤਾਂ ਮਨਾਉਂਦੇ ਆ, ਪਰ ਸੋਚ ਕਿਉਂ ਨਹੀਂ ਪੈਦਾ ਹੁੰਦੀ? ਕਈ ਦਾਅਵਾ ਜ਼ਰੂਰ ਕਰਦੇ ਆ ਵੀ ਅਸੀਂ ਉਹਨਾਂ ਦੀ ਸੋਚ ਲੈ ਕੇ ਚੱਲਦੇ ਆ, ਪਰ ਉਹ ਜਦੋਂ ਇਲੈਕਸ਼ਨ ਜਿੱਤ ਜਾਂਦੇ ਆ ਤੇ ਉਸ ਤੋਂ ਬਾਅਦ ਉਹ ਭੁੱਲ ਜਾਂਦੇ ਆ। ਉਹ ਭੁੱਲ ਜਾਂਦੇ ਆ ਕਿ ਬਾਬਾ ਸਾਹਿਬ ਨੇ ਸਾਨੂੰ ਜਿਹੜਾ ਆਰਕਸ਼ਣ ਲੈ ਕੇ ਦਿੱਤਾ ਸੀਗਾ, ਉਹ ਕੋਈ ਸਾਨੂੰ ਜਿਹੜਾ ਫੰਡਾਮੈਂਟਲ ਰਾਈਟ ਸੀਗਾ, ਤਾਂ ਜੋ ਅਸੀਂ ਸਮਾਜ ਨੂੰ ਅੱਗੇ ਲਿਜਾ ਸਕੀਏ। ਇਸ ਕਰਕੇ ਅਸੀਂ ਉਹ ਗੱਲ ਨੂੰ ਸਮਝੇ ਨਹੀਂ, ਪਰ ਇਹ ਉਹਨਾਂ ਦੇ ਖੂਨ ਦਾ ਰਿਸ਼ਤਾ ਆ। ਅੱਜ ਇਹ ਖੂਨ ਨੇ ਫਿਰ ਉਬਾਲਾ ਮਾਰਿਆ। ਇਹ ਅਸੀਂ ਤਾਂ ਸੋਚਦੇ ਹਾਂ ਵੀ ਘੱਟੋ ਘੱਟ ਜਿੱਦਾਂ ਅਸੀਂ ਆਪਣੇ ਗੁਰੂਆਂ ਨੂੰ, ਆਪਣੇ ਰਹਿਬਰਾਂ ਨੂੰ ਮੰਨਦੇ ਹਾਂ, ਅਸੀਂ ਬਾਬਾ ਸਾਹਿਬ ਨੂੰ ਮੰਨਦੇ ਹਾਂ। ਪੂਰਾ ਸਮਰਥਨ, ਫੁੱਲ ਸਪੋਰਟ ਕਰ ਰਹੇ ਹਾਂ ਜੀ।
ਜੀ।
ਅਸੀਂ, ਕਿਉਂਕਿ ਮੈਂ ਇੱਕ ਸਮਾਜਿਕ, ਜਿੱਦਾਂ ਇੱਕ ਮਿਸ਼ਨਰੀ ਪ੍ਰਚਾਰਕ ਵਾਂ ਤੇ ਮੈਂ ਇੱਕ ਸਮਾਜਿਕ ਲੜਾਈ ਲੜਦਾ, ਸਮਾਜਿਕ ਬਰਾਬਰੀ ਦੀ। ਤੇ ਮੈਂ ਇੱਕ ਸਿੱਖ ਹੋਣ ਦੇ ਨਾਤੇ ਮੈਂ ਬਾਬਾ ਸਾਹਿਬ ਦੀ ਹਮੇਸ਼ਾ thanks ਕਰਦਾ ਕਿ ਉਹਨਾਂ ਨੇ ਇੱਕ ਸਿੱਖ ਨੂੰ ਕਿਰਪਾਨ ਪਹਿਨਣ ਦਾ ਤੇ ਰੱਖਣ ਦਾ ਅਧਿਕਾਰ ਲੈ ਕੇ ਦਿੱਤਾ ਸੀ।
ਠੀਕ, thank you.